ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਕਿ ਜਿਨ੍ਹਾਂ ਦੀ ਕਿਰਪਾ ਸਦਕਾ ਜੋ ਕਿ ਖਾਸ ਕਰਕੇ Rayya ਤੇ ਇਹਦੇ ਨਾਲ ਲੱਗਦੇ ਜਿਹੜੇ ਕਾਫੀ ਜ਼ਿਆਦਾ ਪਿੰਡ ਆ, ਉਹਨਾਂ ਦੀ ਬਹੁਤ ਹੀ ਜਾਇਜ਼ ਮੰਗ ਸੀ ਕਿ ਇਹ ਜਿਹੜਾ ਰਈਏ ਦਾ ਫਲਾਈਓਵਰ ਬਣ ਰਿਹਾ, ਇਹ ਸਾਰਾ ਪਿੱਲਰਾਂ ਵਾਲਾ ਹੋਣਾ ਚਾਹੀਦਾ। ਤੇ ਕਾਫੀ ਲੰਮਾ ਸਮਾਂ ਸਾਡੇ ਵੀਰਾਂ ਨੇ ਸੰਘਰਸ਼ ਵੀ ਕੀਤਾ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਉਹਨਾਂ ਨੇ ਬਲ ਬਖਸ਼ਿਆ। ਦਾਸ ਵੱਲੋਂ ਇਹ ਜਿਹੜੀ ਕਮੇਟੀ ਸੀ, ਇਹਨਾਂ ਨੂੰ ਨਾਲ ਲੈ ਕੇ ਦੇਸ਼ ਦੇ ਜਿਹੜੇ ਸਾਡੇ ਮਾਨਯੋਗ ਮੰਤਰੀ ਨੇ ਸ਼੍ਰੀ ਨਿਤਿਨ ਗਡਕਰੀ ਜੀ, ਮੈਂ ਉਹਨਾਂ ਦੇ ਕੋਲ ਇਹਨਾਂ ਵੀਰਾਂ ਨੂੰ ਲੈ ਕੇ ਗਿਆ। ਉੱਥੇ ਜਾ ਕੇ ਉਹਨਾਂ ਨੂੰ ਇਹ ਮੁਸ਼ਕਲ ਜਿਹੜੀ ਦੱਸੀ ਤੇ ਉਹਨਾਂ ਨੇ ਸਾਡੀ ਮੁਸ਼ਕਲ ਨੂੰ ਬੜੇ ਧਿਆਨ ਦੇ ਨਾਲ ਸੁਣਿਆ ਔਰ ਮੌਕੇ ਤੇ ਹੀ ਅਫਸਰਾਂ ਨੂੰ ਇਹ ਆਦੇਸ਼ ਜਾਰੀ ਕੀਤੇ ਕਿ ਇਹਨਾਂ ਦੀ ਜਾਇਜ਼ ਇਹ ਮੰਗ ਆ ਤੇ ਇਹਨੂੰ ਜਲਦੀ ਤੋਂ ਜਲਦੀ, ਜਿਵੇਂ ਇਹ ਲੋਕਲ ਜਿਹੜੇ ਲੋਕ ਕਹਿੰਦੇ ਨੇ, ਇਹਨੂੰ ਪੂਰਾ ਕਰੋ। ਅੱਜ ਮੈਂ ਪ੍ਰੈਸ ਨੂੰ ਇਹ ਦੱਸਣ 'ਚ ਖੁਸ਼ੀ ਮਹਿਸੂਸ ਕਰ ਰਿਹਾ ਕਿ ਗੁਰੂ ਨੇ ਕਿਰਪਾ ਕੀਤੀ ਆ, ਇਹ ਸਾਡੀ ਜਿਹੜੀ ਮੰਗ ਸੀ, ਖਾਸ ਕਰਕੇ ਇਲਾਕੇ ਦੀ ਜੋ ਜਾਇਜ਼ ਮੰਗ ਸੀ, ਮੁਸ਼ਕਲ ਸੀ, ਅੱਜ ਉਹਦਾ ਹੱਲ ਹੋਇਆ। ਇਹ ਜਿਹੜਾ ਨਵਾਂ ਕੰਮ ਆ, ਇਹ ਸਾਡੀ ਜਿਹੜੀ ਕੰਪਨੀ ਆ ਤੇਜਵੰਤ ਰਾਏ ਗੌਰਮੈਂਟ ਜਿਹੜੀ ਕੰਟਰੈਕਟ ਉਹਨਾਂ ਨੂੰ ਇਹ ਮਿਲਿਆ ਵਾ। ਅੱਜ ਕੰਪਨੀ ਦੇ ਸਾਡੇ ਜੀਐਮ ਮੇਰੇ ਨਾਲ ਬੈਠੇ ਨੇ ਅਚਲ ਜੀ, ਤੇ ਕੰਮ ਜਿਹੜਾ ਸ਼ੁਰੂ ਹੋ ਚੁੱਕਾ, ਜਲਦੀ ਹੀ ਇਹ ਕੰਮ ਜਿਹੜਾ ਮੁਕੰਮਲ ਹੋ ਜਾਊਗਾ। 57 ਕਰੋੜ ਰੁਪਈਏ ਦੀ ਲਾਗਤ ਜਿਹੜੀ ਇਹ ਕੰਮ ਤੇ ਆਉਣੀ ਆ। ਤੇ ਜੋ ਲੋਕਾਂ ਦੀ ਮੰਗ ਸੀ ਕਿ ਸਾਨੂੰ 3 ਕਿਲੋਮੀਟਰ ਫਤੂਵਾਲ ਤੱਕ ਜਾਣਾ ਪਊਗਾ, ਫਿਰ ਉੱਥੋਂ ਯੂ ਟਰਨ ਕਰਕੇ ਵਾਪਸ ਆਉਣਾ ਪਊਗਾ, ਵਾਕਈ ਇਹਨਾਂ ਲੋਕਾਂ ਦੀ ਜਾਇਜ਼ ਮੰਗ ਸੀ। ਤੇ ਹੁਣ ਇਹ ਜਿਹੜਾ ਪੁਲ ਆ, ਨਹਿਰ ਤੋਂ ਪਾਰ ਹੋ ਕੇ ਉਹਦੇ ਥੱਲਿਓਂ ਦੀ ਯੂ ਟਰਨ ਬਣੂਗਾ ਤੇ ਤਿੰਨ ਚਾਰ ਜਿਹੜੇ ਪਿੱਲਰ ਆ, ਉਹ ਨਹਿਰ ਤੋਂ ਅੱਗੇ ਜਾ ਕੇ ਇਹ ਖਤਮ ਹੋਣਗੇ। ਤੇ ਮੈਂ ਸਮਝਣਾ ਕਿ ਇਲਾਕੇ ਦੀ ਜਿੱਥੇ ਮੰਗ ਆ ਪੂਰੀ ਹੋਈ। ਮੈਂ ਸਾਰੇ ਇਲਾਕੇ ਵਾਲਿਆਂ ਨੂੰ, ਖਾਸ ਕਰਕੇ ਜਿਹੜੇ ਸਾਡੇ ਵੀਰ ਉੱਥੇ ਉਹ ਬੈਠੇ ਸੀ, ਉਹਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਤੇ ਧੰਨਵਾਦ ਕਰਦਾ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਸਾਡੇ ਇਸ ਮਹਿਕਮੇ ਦੇ ਮੰਤਰੀ ਸ਼੍ਰੀ ਨਿਤਿਨ ਗਡਕਰੀ ਜੀ ਦਾ, ਕਿ ਜਿਨ੍ਹਾਂ ਦੀ ਬਦੌਲਤ ਇਹ ਇਲਾਕੇ ਦੀ ਮੰਗ ਨੂੰ ਜਿਹੜਾ ਅੱਜ ਪੂਰਿਆਂ ਕੀਤਾ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮੰਨਾ ਜੀ, ਗੱਲ ਕਰ ਲਈਏ, ਧਰਨਾ ਜਿਨ੍ਹਾਂ ਨੇ ਲਗਾਇਆ ਸੀਗਾ, ਧਰਨਾਕਾਰੀਆਂ ਨੇ, ਉਹਨਾਂ ਦੀ ਵੀ ਕਿਤੇ ਨਾ ਕਿਤੇ ਜਿੱਤ ਕਹੀ ਜਾ ਸਕਦੀ ਹੈ ਅੱਜ, ਕਿਉਂਕਿ ਬੜਾ ਵੱਡਾ ਸੰਘਰਸ਼ ਉਹਨਾਂ ਨੇ ਵੀ ਕੀਤਾ। ਦੱਬੀ ਜ਼ਬਾਨ ਦੇ ਵਿੱਚ ਇਲਾਕਾ ਨਿਵਾਸੀ ਜੇ ਕਿਤੇ ਥੋੜੇ ਨਾਲ ਸੀ, ਬਹੁਤ ਜ਼ਿਆਦਾ ਵਿਰੋਧ ਵਿੱਚ ਸੀਗੇ। ਅੱਜ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਉਹਨਾਂ ਦੀ ਵੀ ਜਿੱਤ ਹੈ।
ਨਹੀਂ, ਮੈਂ ਤੇ ਪਹਿਲਾਂ ਹੀ ਕਿਹਾ ਜੀ, ਇਹ ਸਾਡੇ ਵੀਰਾਂ ਨੇ ਬੜੇ ਚਿਰ ਦਾ ਉੱਥੇ ਜਿਹੜਾ ਸੰਘਰਸ਼ ਵਿੱਢਿਆ ਸੀ, ਅੱਜ ਉਹਨਾਂ ਦੀ ਮਿਹਨਤ ਦਾ ਜਿਹੜਾ ਵਾ ਇਹ ਮੁੱਲ ਪਿਆ ਵਾ। ਸਾਡੇ ਤੱਕ ਉਹਨਾਂ ਨੇ ਅਪਰੋਚ ਕੀਤੀ, ਅਸੀਂ ਉਹਨਾਂ ਨੂੰ ਨਾਲ ਲੈ ਕੇ ਅਸੀਂ ਮੰਤਰੀ ਜੀ ਕੋਲ ਗਏ, ਮੈਂ ਪਹਿਲਾਂ ਵੀ ਤੁਹਾਨੂੰ ਬੇਨਤੀ ਕੀਤੀ ਕਿ ਜਾ ਕੇ ਮੰਤਰੀ ਜੀ ਨੇ, ਸਾਡੇ ਖਾਲਸਾ ਜੀ ਬੈਠੇ ਨੇ, ਕੁਲਵੰਤ ਸਿੰਘ ਹੋਣੀ, ਤੁਸੀਂ ਵੀ ਗਏ ਸੀ ਨਾਲ, ਇਹ ਉਹ ਆਪਣੇ ਦੂਜੇ ਬਟਾਰੀ ਵਾਲੇ ਦੋ ਤਿੰਨ ਵੀਰ ਹੋਰ, ਪੰਜ ਬੰਦੇ ਮੈਂ ਨਾਲ ਲੈ ਕੇ ਗਿਆ ਸੀ ਤੇ ਇਹਨਾਂ ਦੇ ਸਾਹਮਣੇ ਮੰਤਰੀ ਜੀ ਨੇ ਉਸੇ ਵੇਲੇ ਮਹਿਕਮੇ ਦੇ ਮੰਤਰੀਆਂ ਨੂੰ ਪਹਿਲਾਂ ਸੱਦਿਆ ਹੋਇਆ ਸੀ। ਮੀਟਿੰਗ ਸਾਡੀ ਪਹਿਲਾਂ ਫਿਕਸ ਸੀ ਤੇ ਉਹਨਾਂ ਨੇ ਮੰਤਰੀਆਂ ਨੂੰ ਉਸੇ ਵੇਲੇ ਫਾਈਲ ਸਾਡੀ ਪੜ੍ਹ ਕੇ ਉੱਤੇ ਆਰਡਰ ਕੀਤੇ ਨੇ। ਮੰਤਰੀ ਜੀ ਨੇ ਰਿਟਨ ਆਰਡਰ ਕੀਤੇ ਨੇ ਕਿ ਇਹ ਕੰਮ ਜਿਹੜਾ ਵਾ ਜਲਦੀ ਤੋਂ ਜਲਦੀ ਪੂਰਾ ਕਰਕੇ ਦਿਓ। ਮੈਂ ਧੰਨਵਾਦੀ ਹਾਂ ਇਹ ਸਾਰੀ ਕਮੇਟੀ ਦਾ ਕਿ ਇਹਨਾਂ ਦੀ ਬਦੌਲਤ, ਚਲੋ ਸਾਡੇ ਯਤਨਾਂ ਸਦਕਾ ਕਹਿ ਲਓ, ਜੋ ਸਾਡੀ ਕੋਸ਼ਿਸ਼ ਆ, ਕਿਉਂਕਿ ਸਾਡੀ ਤਾਂ ਜ਼ਿੰਮੇਵਾਰੀ ਆ, ਅਸੀਂ ਤਾਂ ਇਹ ਕੰਮ ਕਰਨਾ ਸੀ। ਸਾਨੂੰ ਇਹਨਾਂ ਨੇ ਆਣ ਕੇ ਹੁਕਮ ਕੀਤਾ, ਅਸੀਂ ਇਹਨਾਂ ਨੂੰ ਨਾਲ ਲੈ ਕੇ ਗਏ ਆ। ਅੱਜ ਉਹ ਸਾਡੀ ਜਿਹੜੀ ਮੰਗ ਪੂਰੀ ਹੋਈ ਆ।
ਇਸ ਮੰਗ ਨੂੰ ਪੂਰਾ ਕਰਨ ਵਾਸਤੇ ਸੰਘਰਸ਼ ਵਿੱਢਿਆ ਗਿਆ ਜੋ ਪਿਛਲੇ 3 ਸਾਲ ਤੋਂ ਲਗਾਤਾਰ ਚੱਲਦਾ ਆ ਰਿਹਾ ਹੈ। ਕੀ ਸੰਘਰਸ਼ ਦੀ ਸਮਾਪਤੀ ਕਰ ਦਿੱਤੀ ਗਈ ਇਸ ਦੇ ਨਾਲ ਹੀ?
ਇਹ ਤਾਂ ਹੁਣ ਇਹ ਖਾਲਸਾ ਜੀ ਬੈਠੇ ਨੇ, ਸਾਰੇ ਨਾਲ ਕਮੇਟੀ ਦੇ ਮੈਂਬਰ ਆਏ ਨੇ, ਇਹਨਾਂ ਸਾਰਿਆਂ ਨੂੰ ਉਹ ਚਿੱਠੀ ਵੀ ਲੈ ਕੇ ਦਿੱਤੀ ਆ ਜਿਹੜੀ ਕਿ ਆਹ ਮਹਿਕਮੇ ਨੇ ਉਹਨਾਂ ਨੂੰ ਲਿਖੀ ਆ। ਨਾਲ ਸਾਡੇ ਕੋਲ ਨਕਸ਼ਾ ਵੀ ਹੈਗਾ ਕਿ ਜਿਹੜਾ ਇਹ ਤੁਹਾਨੂੰ ਸਾਰੇ ਇਹਦੀਆਂ ਕਾਪੀਆਂ ਵੀ ਦੇ ਦਿੰਦੇ ਆਪਾਂ ਕਿ 57 ਕਰੋੜ ਦੀ ਲਾਗਤ ਦੇ ਨਾਲ ਇਹ ਜਿਹੜਾ ਪੁਲ ਹੈ, ਜੋ ਇਹਨਾਂ ਦੀ ਮੰਗ ਸੀ, ਜੋ ਇਹ ਚਾਹੁੰਦੇ ਸੀ, ਉਸੇ ਤਰ੍ਹਾਂ ਹੀ ਪੂਰਾ ਕੀਤਾ ਗਿਆ ਵਾ। ਹੁਣ ਮੈਂ ਤੇ ਸਮਝਣਾ ਕਿ ਕੋਈ ਧਰਨੇ ਵਾਲੀ ਜਿਹੜੀ ਗੱਲ ਨਹੀਂ ਰਹਿ ਜਾਂਦੀ, ਇਹ ਖੁਸ਼ੀ-ਖੁਸ਼ੀ ਜਿਹੜਾ ਵਾ ਉਹ ਕੰਮ ਦੀ ਸ਼ੁਰੂਆਤ ਕਰਾਉਣ। ਇਹ ਤਾਂ ਮੈਂ ਸਾਰਾ
ਕਿ ਬੜਾ ਜ਼ੋਰ ਲੱਗਾ ਭਾਜਪਾ ਦਾ, ਬਲਾਕ ਹਲਕਾ ਬਾਬਾ ਬਕਾਲੇ ਦੀ ਭਾਜਪਾ ਦਾ ਕਹਿ ਲਈਏ ਬੜਾ ਜ਼ੋਰ ਲੱਗਾ, ਕਿਉਂਕਿ 3 ਸਾਲ ਦਾ ਬੜਾ ਲੰਮਾ ਸਮਾਂ ਹੁੰਦਾ।
ਇਹ ਕਈ ਵਾਰੀ ਜਿਹੜੇ ਕੰਮ ਹੁੰਦੇ ਨੇ ਬੜੇ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਆ, ਬੜੇ ਲੰਮੇ ਕੰਮ ਸੀ, ਇਸ ਕਰਕੇ ਸਮਾਂ ਤੇ ਇਹਦੇ 'ਚ ਜ਼ਰੂਰ ਲੱਗਿਆ, ਪਰ ਜੋ ਇਹਨਾਂ ਦੀ ਮੰਗ ਸੀ ਉਹ ਇਨ ਬਿਨ ਪੂਰੀ ਹੋਈ ਹੈ।
ਭਾਜੀ, ਕ੍ਰੈਡਿਟ ਕਦੀ ਕੋਈ ਕਹਿੰਦਾ ਮੈਂ ਕਰਵਾਇਆ, ਕਦੀ ਕੋਈ ਕਹਿੰਦਾ ਮੈਂ ਕਰਵਾਇਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
<laughs> ਚਲੋ, ਇਹ ਤਾਂ ਖਾਲਸਾ ਜੀ ਬੈਠੇ, ਸਾਰੀ ਕਮੇਟੀ ਵਾਲੇ ਵੀ ਬੈਠੇ ਆ, ਸਾਰੇ ਇਲਾਕੇ ਵਾਲੇ ਵੀ ਜਾਣਦੇ ਆ ਕਿ ਕਿਹਨੇ ਜਾ ਕੇ ਕੰਮ ਕਰਾਇਆ। ਕਹਿਣ ਨੂੰ ਤਾਂ ਇੱਥੇ ਹੁਣ ਮੈਂ ਚਲੋ ਦੱਸ ਹੀ ਦਿੰਦਾ, ਇੱਥੇ ਪਹਿਲਾਂ ਵੀ ਬੜੇ ਲੋਕ ਕਈ ਬੋਰਡ ਲਵਾਉਂਦੇ ਸੀ, ਕਈ ਠੱਗੀਆਂ ਮਾਰਦੇ ਸੀ, ਕਈ ਕੁਝ ਕੀਤੇ ਸੀ ਤੇ ਅੱਜ ਉਹ ਵੀਰ ਜੇਲ੍ਹ 'ਚ ਬੈਠੇ ਨੇ। ਤੁਸੀਂ ਸਾਰੇ ਉਹਨਾਂ ਦੇ ਬਾਰੇ ਜਾਣਦੇ ਹੀ ਹੋ। ਤੇ ਅੱਜ ਹੋਰ ਵੀ ਬੜੇ ਲੋਕ ਮੈਂ ਪੜ੍ਹ ਰਿਹਾ ਸੀ ਕੱਲ੍ਹ ਵੀ ਫੇਸਬੁੱਕਾਂ ਤੇ ਪਾਈ ਜਾਂਦੇ ਨੇ, ਇਹ 'ਚ ਫਲਾਨੇ ਦਾ ਬੜਾ ਯੋਗਦਾਨ ਹੈ, ਢੀਂਗੜੇ ਦਾ ਬੜਾ ਯੋਗਦਾਨ ਹੈ ਜੀ, ਉਹਨੇ ਆਹ ਕੀਤਾ ਜੀ, ਉਹਨੇ ਆਹ ਕੀਤਾ ਜੀ। ਆਪਾਂ ਕਿਸੇ ਕੋਲ ਜਾ ਕੇ ਇੱਕ ਮੰਤਰੀ ਦੇ ਕੋਲ ਬਹਿ ਕੇ ਫੋਟੋ ਲਵਾ ਲਈਏ ਤੇ ਇਹਦਾ ਮਤਲਬ ਵੀ ਅਸੀਂ ਕੰਮ ਕਰਾ ਕੇ ਆ ਗਏ ਹਾਂ ਜੀ? ਇਹ ਮੇਰੇ ਵੀਰ ਜਿਹੜੇ ਪੰਜ ਮੈਂਬਰ ਮੇਰੇ ਨਾਲ ਗਏ ਸੀ ਕਮੇਟੀ, ਜਿਨ੍ਹਾਂ ਨੇ ਸੰਘਰਸ਼ ਕੀਤਾ, ਇਹ ਆਪਣੇ ਮੂੰਹੋਂ ਦੱਸ ਦੇਣ ਵੀ ਇਹ ਕੰਮ ਦੇ ਵਿੱਚ ਕਿਹਦਾ ਯੋਗਦਾਨ ਹੈ ਤੇ ਕਿਹਨੇ ਕਰਾਇਆ ਜੀ।
ਇਹ ਜਿਹੜਾ ਇੰਨਾ ਡਿਲੇ ਹੋਇਆ, ਇਹ ਕੀ ਕਾਰਨ ਕੀ ਰਹੇ ਨੇ? ਜਿਹੜਾ ਮਤਲਬ ਜਦੋਂ ਦਾ ਪੁਲ ਇਹ ਸਟਾਰਟ ਹੋਇਆ, ਕੀ ਇਹੋ ਜਿਹੇ ਜਿਹੜੇ ਕਾਰਨ ਰਹੇ ਨੇ ਜਾਂ ਕੋਈ ਕਿਹੋ ਜਿਹੀ ਪ੍ਰੋਬਲਮ ਇਹ ਜਿਹੜਾ ਇਹ ਵਿੱਚ ਹੀ ਜਿਹੜਾ ਪੁਲ ਲਟਕ ਗਿਆ ਨੇ?
ਨਾ, ਇਹ ਕੰਮ ਜਿਹੜਾ ਵਾ ਪਹਿਲਾਂ ਇਹ ਹੈਗਾ ਸੀ DMR company ਕੋਲ ਸੀ ਜੀ। ਅੱਛਾ। ਇਹ ਜਦੋਂ ਇਹਨਾਂ ਵੀਰਾਂ ਨੇ ਕਿਹਾ, ਪਹਿਲਾਂ ਇਹ ਉੱਦਾਂ ਬਣਨਾ ਸੀ, ਅੱਗੇ ਮਿੱਟੀ ਵਾਲਾ ਬਣਨਾ ਸੀ। ਹਾਂਜੀ। ਮੈਂ ਜਿਵੇਂ ਪਹਿਲਾਂ ਬਾਰ-ਬਾਰ ਫਿਰ ਉਹ ਗੱਲਾਂ ਆਪਾਂ ਰਿਪੀਟ ਕਰੀ ਜਾਂਦਾ ਕਿ ਇਹਨਾਂ ਦੀ ਮੰਗ ਸੀ ਕਿ ਪਿੱਲਰਾਂ ਵਾਲਾ ਹੋਣਾ ਚਾਹੀਦਾ। ਹਾਂਜੀ। ਇਹ ਫਿਰ ਨਵੀਂ ਕੰਪਨੀ ਨੂੰ ਠੇਕਾ ਦਿੱਤਾ ਗਿਆ, 57 ਕਰੋੜ ਰੁਪਈਏ ਦਾ ਨਵਾਂ ਕੰਮ ਜਿਹੜਾ ਸ਼ੁਰੂ ਹੋਣਾ, ਇਸ ਕਰਕੇ ਇਹ ਕੰਮਾਂ ਨੂੰ ਥੋੜ੍ਹਾ ਟਾਈਮ ਤੇ ਲੱਗ ਜਾਂਦਾ। ਪਰ ਜੋ ਇਹਨਾਂ ਵੀਰਾਂ ਦੀ ਮੰਗ ਸੀ, ਜਿੱਦਾਂ ਇਹ ਚਾਹੁੰਦੇ ਸੀ, ਇਹਨਾਂ ਦੇ ਕਹਿਣ ਮੁਤਾਬਕ ਉਸੇ ਤਰ੍ਹਾਂ ਕੰਮ ਜਿਹੜਾ ਵਾ ਹੁਣ ਸਰਕਾਰ ਨੇ ਉਹ ਕਰਕੇ ਦਿੱਤਾ।
ਇਹ ਕਦੋਂ ਤੋਂ ਸ਼ੁਰੂਆਤ ਹੋ ਚੁੱਕੀ ਹੁਣ?
ਸ਼ੁਰੂ ਹੋ ਗਿਆ ਜੀ। ਆ ਠੇਕੇਦਾਰ ਸਾਹਿਬ ਇਹਨਾਂ ਦੇ ਕੰਪਨੀ ਦੇ ਬੈਠੇ ਨੇ।
ਕਿੰਨਾ ਸਮਾਂ ਲੱਗੇਗਾ ਜੀ?
ਸਾਨੂੰ ਜੀ, ਹਾਂਜੀ, ਹਾਂਜੀ, 1.5 ਸਾਲ ਦਾ ਟਾਈਮ ਮਿਲਿਆ ਜੀ ਪੂਰਾ ਕਰਨ ਦਾ। ਅੱਛਾ ਜੀ। ਤੇ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਵੀ ਇਹਨੂੰ ਸਾਲ 'ਚ ਹੀ ਨਿਬੇੜੀਏ। ਜਿੰਨੀ ਜਲਦੀ ਹੋ ਸਕੇ ਅਸੀਂ ਟਾਈਮ ਨੂੰ ਘਟਾਉਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਲੋਕਾਂ ਨੂੰ ਵੀ ਸਹੂਲਤਾਂ ਮਿਲ ਜਾਣ ਤੇ ਅਸੀਂ ਵੀ ਵਿਹਲੇ ਹੋਈਏ।
ਹੁਣ ਤੇ ਕੋਈ ਇਸ਼ੂ ਦਾ ਕਿਸੇ ਦਾ ਕੋਈ ਨਹੀਂ ਹੈਗਾ ਪੁਲ ਬਣਨ ਦੇ ਵਿੱਚ?
ਹਾਂਜੀ, ਖਾਲਸਾ ਜੀ, 1.5 ਮਿੰਟ ਨਿਬੇੜਿਓ। ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਧਰਨਾ ਤੁਹਾਡੇ ਵੱਲੋਂ ਲਗਾਇਆ ਗਿਆ ਸੀ, ਬੜਾ ਲੰਮਾ ਸਮਾਂ ਧਰਨਾ ਜਿਹੜਾ ਚੱਲਿਆ, ਠੀਕ ਹੈ ਜੀ, ਅੱਜ ਧਰਨਾ ਸਮਾਪਤ ਕਰ ਰਹੇ ਹੋ, ਤੁਹਾਡੀਆਂ ਮੰਗਾਂ ਪੂਰੀਆਂ ਹੋਈਆਂ?
ਵੇਖੋ, ਜਿਹੜਾ ਸਾਨੂੰ ਨਾ ਮਜਬੂਰਨ ਧਰਨਾ ਲਾਉਣਾ ਪਿਆ, ਕਿਉਂਕਿ Rayya ਦੀ ਜਿਹੜੀ ਨੁਹਾਰ ਹੀ ਖਰਾਬ ਹੋ ਜਾਣੀ ਸੀ ਅਗਰ ਮਿੱਟੀ ਵਾਲਾ ਪੁਲ ਬਣ ਜਾਂਦਾ। ਬਹੁਤ ਵੱਡੀਆਂ ਸਮੱਸਿਆ ਸ਼ਹਿਰ ਦੀਆਂ ਜਿਹੜੀਆਂ ਇਹਦੇ ਨਾਲ ਜੁੜੀਆਂ ਸੀ, ਸਮੁੱਚੇ ਇਲਾਕੇ ਦੀਆਂ, ਇਕੱਲੀ ਸ਼ਹਿਰ ਵਾਸੀਆਂ ਦੇ ਨਹੀਂ। ਉਹ ਸਾਰਿਆਂ ਨੂੰ ਧਿਆਨ ਦੇ ਵਿੱਚ ਰੱਖ ਕੇ ਸਾਨੂੰ ਇਹ ਧਰਨਾ ਲਾਉਣਾ ਪਿਆ ਔਰ ਇਸ ਧਰਨੇ ਦੇ ਵਿੱਚ ਜਿਹਨੇ ਸਹਿਯੋਗ ਕੀਤਾ ਸੀ, ਧੰਨਵਾਦੀ ਹਾਂ। ਪਰ ਇਸ ਧਰਨੇ ਨੂੰ ਉਦੋਂ ਸਫਲ ਹੋਇਆ ਜਦੋਂ ਸਰਦਾਰ ਮਨਜੀਤ ਸਿੰਘ ਜੀ ਮੰਨਾ ਜੀ ਸਾਨੂੰ ਨਾਲ ਲੈ ਕੇ ਦਿੱਲੀ ਗਏ। ਉੱਥੇ ਉਹਨਾਂ ਗਡਕਰੀ ਸਾਹਿਬ ਨਾਲ ਸਾਡੀ ਮੀਟਿੰਗ ਕਰਾਈ ਤੇ ਜਿੱਥੇ ਇਸ ਸਾਡੀ ਮੰਗ ਨੂੰ, ਪੁਲ ਨੂੰ ਪ੍ਰਵਾਨ ਕੀਤਾ ਗਿਆ। ਉਹ ਇਹਨਾਂ ਦੀ ਬਦੌਲਤ ਹੀ ਪੁਲ ਜਿਹੜਾ ਸਿਰੇ ਚੜ੍ਹਿਆ ਵਾ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਮੁੱਚੇ ਵੀਰਾਂ ਨੇ, ਦੁਕਾਨਦਾਰਾਂ ਨੇ, ਇਲਾਕੇ ਵਾਲਿਆਂ ਨੇ, ਜਥੇਬੰਦੀਆਂ ਨੇ, ਪਿੰਡਾਂ ਦੇ ਲੋਕਾਂ ਨੇ, ਲੋਕਲ ਬੰਦਿਆਂ ਨੇ ਸਾਡਾ ਸਾਥ ਦਿੱਤਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਰਹੀ ਦੂਸਰੀ ਗੱਲ ਕਿ ਧਰਨਾ ਬਹੁਤ ਲੰਮਾ ਚੱਲਿਆ, ਕੋਈ ਇਹ 'ਚ ਸ਼ੱਕ ਵਾਲੀ ਗੱਲ ਨਹੀਂ, ਪਰ 3 ਸਾਲ ਪੀਰੀਅਡ ਦੇ ਵਿੱਚ ਅਸੀਂ ਕੋਈ ਟ੍ਰੈਫਿਕ ਜਾਮ ਨਹੀਂ ਕੀਤੀ, ਕਿਸੇ ਨੂੰ ਕੋਈ ਦੁੱਖ ਤਕਲੀਫ ਨਹੀਂ ਆਉਣ ਦਿੱਤਾ। ਅਮਨ ਸ਼ਾਂਤੀ ਨਾਲ ਔਰ ਇਮਾਨਦਾਰੀ ਦੇ ਨਾਲ ਇਸ ਧਰਨੇ ਨੂੰ ਅਸੀਂ ਲੈ ਕੇ ਚੱਲੇ ਹਾਂ। ਤੇ ਅੱਜ ਜਿਹੜੀ ਸਮਾਪਤੀ ਕਰਨ ਦੀ ਗੱਲ ਆ, ਉਹ ਜਿਨ੍ਹਾਂ ਵੀਰਾਂ ਨੇ, ਸਾਡਿਆਂ ਨੇ, ਦੁਕਾਨਦਾਰਾਂ ਨੇ ਜਾਂ ਜਥੇਬੰਦੀਆਂ ਨੇ ਇਹਨੂੰ ਸ਼ੁਰੂ ਕੀਤਾ ਸੀ, ਉਹਨਾਂ ਦੀ ਅਸੀਂ ਇੱਕ ਉੱਥੇ ਮੀਟਿੰਗ ਸੱਦਾਂਗੇ। ਉਸ ਮੀਟਿੰਗ ਦੇ ਵਿੱਚ ਇਸ ਧਰਨੇ ਦੇ ਬਾਰੇ ਫੈਸਲਾ ਲਵਾਂਗੇ, ਕਿਉਂਕਿ ਜਦੋਂ ਸਾਡੀ ਮੰਗ ਪੂਰੀ ਹੋ ਗਈ, ਸਾਡਾ ਉੱਥੇ ਬਹਿਣ ਦਾ ਮਕਸਦ ਨਹੀਂ ਬਣਦਾ। ਔਰ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ੁਕਰਾਨਾ ਕਰਾਂਗੇ। ਸਾਡੇ ਧਰਨੇਕਾਰੀਆਂ ਦੀ ਇੱਕ ਹੋਰ ਜਿਹੜੀ ਹੈਗੀ ਸੀ ਕਿ ਅਸੀਂ ਜਦੋਂ ਇਹ ਗੁਰੂ ਤੇਗ ਬਹਾਦਰ ਜੀ ਕਿਰਪਾ ਕਰਨਗੇ, ਇਹ ਐਲੀਵੇਟਡ ਪੁਲ ਪਾਸ ਹੋਊਗਾ, ਅਸੀਂ ਅਖੰਡ ਪਾਠ ਸਾਹਿਬ ਕਰਾ ਕੇ ਸਮੂਹ ਸੰਗਤ ਦੇ ਉੱਥੇ ਚਰਨ ਪਵਾਵਾਂਗੇ ਔਰ ਸਤਿਗੁਰ ਦਾ ਤੇ ਸੰਗਤ ਦਾ ਧੰਨਵਾਦ ਕਰਾਂਗੇ।
ਖਾਲਸਾ ਜੀ, ਦੱਬੀ ਜ਼ਬਾਨ ਦੇ ਵਿੱਚ ਇਹ ਵੀ ਮੰਨਦੇ ਹੋ ਕਿਤੇ ਨਾ ਕਿਤੇ ਕਿ ਲੋਕ ਕਹਿੰਦੇ ਸੀ ਕਿ ਇਹਨਾਂ ਕੋਲ ਕੁਛ ਨਹੀਂ ਹੋਣਾ, ਐਵੇਂ ਧਰਨਾ ਲਾ ਕੇ ਬੈਠੇ ਆ, ਟਾਈਮ ਖਰਾਬ ਕਰ ਰਹੇ ਆ, ਠੀਕ ਹੈ ਜੀ, ਮਿੱਟੀ ਵਾਲਾ ਪੁਲ ਹੀ ਬਣਨਾ, ਹੁਣ ਕੁਛ ਨਹੀਂ ਹੋ ਸਕਦਾ?
ਵੇਖੋ, ਆਲੋਚਨਾ ਵਾਲੇ ਬੰਦੇ ਹਰ ਥਾਂ ਮੌਜੂਦ ਹੁੰਦੇ ਆ। ਨੈਗੇਟਿਵ ਪੋਜ਼ਿਟਿਵ ਤੁਹਾਨੂੰ ਸਭ ਜਗ੍ਹਾ ਮਿਲ ਜੂਗਾ। ਅਗਰ ਇਹ ਬੰਦੇ ਸਾਨੂੰ ਮਗਰ ਸਾਡੀ ਬੁਰਾਈ ਨਾ ਕਰਦੇ, ਹੋ ਸਕਦਾ ਅਸੀਂ ਵੀ ਢਿੱਲੇ ਪੈ ਜਾਂਦੇ। ਇਹ ਹਰ ਜਗ੍ਹਾ ਮਿਲ ਜਾਂਦੇ ਆ। ਸਾਨੂੰ 2.5-3 ਸਾਲ ਦੇ ਵਿੱਚ ਬਹੁਤ ਵੱਡਾ ਤਜਰਬਾ ਮਿਲਿਆ, ਬਹੁਤ ਕੁਝ ਸੁਣਨ ਨੂੰ ਮਿਲਿਆ ਔਰ ਸਹਿਣ ਨੂੰ ਮਿਲਿਆ। ਬਹੁਤ ਵੱਡੀ ਅਸੀਂ ਮਾਨਸਿਕ ਪੀੜਾ ਵੀ ਸਹੀ ਆ, ਬੜੀਆਂ ਗੱਲਾਂ ਸੁਣਨ ਨੂੰ ਮਿਲੀਆਂ, ਪਰ ਅੱਜ ਅਸੀਂ ਸਭ ਕੁਝ ਭੁੱਲ ਗਏ ਹਾਂ ਕਿਉਂਕਿ ਸਾਡੀ ਮੰਗ ਪੂਰੀ ਹੋ ਗਈ ਆ।
ਇਹ ਭਾਜਪਾ ਵਾਲੇ ਨਾ ਸਾਥ ਦਿੰਦੇ ਤਾਂ ਕੀ ਇਹ ਮੁਮਕਿਨ ਸੀਗਾ?
ਵੇਖੋ, ਤੁਸੀਂ ਬੜੇ ਸਿਆਣੇ ਜੇ, ਮਤਰੇਈ ਮਾਂ ਤਾਂ ਬੱਚੇ ਨੂੰ ਦੁੱਧ ਨਹੀਂ ਪਿਆਉਂਦੀ, ਦੁੱਧ ਤੇ ਆਪਣੀ ਮਾਂ ਨੇ ਪਿਆਉਣਾ ਵਾ। ਜਦੋਂ ਪਾਵਰ ਭਾਜਪਾ ਦੇ ਕੋਲ ਹੀ, ਸੈਂਟਰ ਭਾਜਪਾ ਕੋਲ ਆ, ਫੰਡ ਭਾਜਪਾ ਦੇ ਆ, ਪਾਸ ਪੁਲ ਨੂੰ ਭਾਜਪਾ ਨੇ ਕਰਨਾ ਸੀ, ਇਸ ਕਰਕੇ ਭਾਜਪਾ ਰਾਹੀਂ ਹੀ ਪਾਸ ਹੋਣਾ ਸੀ, ਜੋ ਇਹਨਾਂ ਨੇ ਸਰਦਾਰ ਮਨਜੀਤ ਸਿੰਘ ਮੰਨਾ ਨੇ ਕਰਾ ਕੇ ਦਿੱਤਾ।